ਲਓ ਜੀ, ਆ ਗਿਆ ਭੋਲੂ ਤੇ ਛਾ ਗਿਆ ਭੋਲੂ, ਭੋਲੋ ਜਾਦੂਗਰ।
ਵਾਹ ਜੀ ਭਾਜੀ, ਇਹ ਕੀ ਕਰਤਾ ਜੇ ਤੁਸੀਂ? ਨੋਟ ਡਾਤਾ ਜੀ ਮਹਾਰਾਜ, ਉਹ ਤੁਹਾਡਾ ਭਲਾ ਜੇ। ਇਹ ਭਾਜੀ ਜਾਦੂਗਰ ਸਮਰਾਟ ਜੇ ਤੁਸੀਂ ਜੇ?
ਹਾਂਜੀ ਹਾਂਜੀ ਮਹਾਰਾਜ।
ਤੇ ਮਹਾਰਾਜ ਤੁਸੀਂ ਦੇ ਪਕੌੜਿਆਂ ਦਾ ਕੰਮ ਹੋਆ ਤੇ ਨਾਲ ਇਹ ਜਾਦੂਗਰ ਵਾਲਾ ਇਹ ਕੀ ਸਿਸਟਮ ਜੇ?
ਨਹੀਂ ਸਰ, ਉਹ ਮੇਰਾ ਇੱਕ ਅਲੱਗ ਥੀਮ ਹੈ ਜੀ, ਉਹ ਮੇਰਾ ਅਲੱਗ ਵੱਖਰਾ ਕੰਮ ਹੈ ਜੀ ਉਹ।
ਅੱਛਾ ਜੀ, ਤੇ ਕੋਈ ਜਾਦੂ ਟੂਣੇ ਇਦਾਂ ਦਾ ਤਾਂ ਨਹੀਂ ਕਰਦੇ ਕਿਤੇ ਤੁਸੀਂ?
ਉਹ ਨਹੀਂ ਮਹਾਰਾਜ, ਨਹੀਂ, ਜਾਦੂ ਟੂਣੇ ਨਹੀਂ।
ਤੇ ਆਹ ਪਕੌੜੇ ਅਸਲੀ ਕਿਤੇ ਜਾਦੂ ਨਾਲ ਤਾਂ ਨਹੀਂ ਤੁਸੀਂ ਬਣਾਤੇ ਕਿਤੇ?
ਨਹੀਂ ਨਹੀਂ ਮਹਾਰਾਜ, ਇਹ ਅਸਲੀ ਨੇ, ਜਾਦੂ ਵੀ ਅਸਲੀ ਹੈ।
ਅੱਛਾ ਜੀ,
ਜਾਦੂ ਉਹ ਨਹੀਂ ਜਿਹੜਾ ਤਾਂਤਰਿਕਾਂ ਵਾਲਾ, ਇਹ ਸਿਰਫ ਮੈਜਿਕ ਟ੍ਰਿਕਸ ਹੁੰਦੇ ਆ ਭਾਜੀ।
ਹਾਂਜੀ
ਮੈਜੀਸ਼ੀਅਨ ਜਿਹੜੇ ਜਾਦੂਗਰ, ਜਿਹੜੇ ਸ਼ੋਅ ਲੱਗਦੇ ਸਾਡੇ ਸ਼ਹਿਰਾਂ 'ਚ, ਇਹ ਉਹ ਜਾਦੂ ਟ੍ਰਿਕਸ ਨੇ।
ਠੀਕ ਹੈ। ਅੱਛਾ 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 ਅੱਛਾ, ਠੀਕ ਠੀਕ ਆ।
ਹਾਂਜੀ, ਬਾਕੀ ਤੁਸੀਂ ਉਹ ਬੱਚਿਆਂ ਦਾ ਮਨੋਰੰਜਨ ਹੈ ਜੀ, ਨਾਲ ਆਪਣਾ ਬਰਥਡੇ ਪਾਰਟੀ, ਕਿੱਟੀ ਪਾਰਟੀ, ਜਿੱਦਾਂ ਕੋਈ ਫੰਕਸ਼ਨ, ਵਿਆਹ ਸ਼ਾਦੀ, ਜਾਗਰਣ, ਹਾਂਜੀ, ਇਹਨਾਂ ਦੇ ਵਿੱਚ ਸਾਡੇ ਚੱਲਦਾ ਹੈ ਪ੍ਰੋਗਰਾਮ ਚੱਲਦਾ ਜੀ ਮੇਰਾ।
ਅੱਛਾ ਠੀਕ ਹੈ ਜੀ। ਅੱਛਾ ਜੀ, ਤੇ ਆ ਬੰਦਾ ਗਾਇਬ ਕਰਨਾ ਜੀ ਇੱਕ, ਉਹ ਸਾਹਮਣੇ ਕੋਕ ਪੀਣ ਡਿਆ, ਇਹ ਕਰ ਦੋਗੇ ਗਾਇਬ?
ਜ਼ਰੂਰ ਕਰ ਦਾਂਗੇ ਮਹਾਰਾਜ, ਫਿਰ ਤੁਸੀਂ ਤੁਹਾਨੂੰ ਇਹਦੀ ਲਓ ਕਿੱਥੋਂ ਬਾਅਦ ਚ ਵਾਪਸ। ਬੰਦਾ ਨੇ ਗਾਇਬ ਕਰਤਾ, ਮੁੜ ਕੇ ਤੁਸੀਂ ਮੇਰੇ ਤੇ ਪਰਚਾ ਪਵਾ ਦੇਣਾ।
ਤੇ ਭਾਜੀ ਵਿਖਾਓ ਜੀ ਕੋਈ ਕਰਾਮਾਤ ਫਿਰ ਤੁਸੀਂ, ਕੋਈ ਨਾ ਕੋਈ ਵਿਖਾਓ ਜਲਵਾ ਆਪਣਾ।
ਲਓ ਜੀ, ਵਿਖਾ ਦਿੰਦੇ ਹਾਂ ਮਹਾਰਾਜ, ਇਹ ਕਿਹੜੀ ਗੱਲ ਹੈ।
ਠੀਕ ਹੈ ਜੀ।
ਲਿਆਓ, ਦਿਓ ਆਪਣਾ ਕੋਈ ਸੌ ਦਾ ਨੋਟ ਦਿਓ ਇੱਕ ਤੁਸੀਂ।
ਅੱਛਾ ਜੀ, ਤੇ ਇਹਦਾ ਪੰਜ ਸੌ ਦਾ ਕਰ ਦੋਗੇ? ਵਧਾ ਕੇ ਨਾ ਮੈਨੂੰ।
ਨਹੀਂ, ਵੇਖਣੇ ਆ, ਵੇਖਣੇ ਇਹਦਾ ਪੰਜ ਸੌ ਦਾ ਹੁੰਦਾ ਕਿ ਇਹਦਾ ਕੀ ਹੁੰਦਾ। ਇਹ ਨੋਟ ਮੈਂ ਤੁਹਾਡੇ ਕੋਲ ਤਾਂ ਲਿਆ ਵਾ, ਕਈ ਵਾਰੀ ਹੁੰਦਾ ਕਿ ਜਿੱਦਾਂ ਜਾਦੂਗਰ ਕਹਿ ਹਟਦੇ ਕਿ ਕੋਈ ਆਪਣੀ ਇਹਨਾਂ ਦੇ ਕੋਈ ਨੋਟ ਦੇ ਕੋਈ, ਹਾਂ, ਤੇ ਇਸ ਕਰਕੇ ਤੁਹਾਡੇ ਕੋਲ ਨੋਟ ਲਿਆ।
ਠੀਕ ਹੈ ਜੀ। ਹਾਂਜੀ, ਆਪ ਇਹਨਾਂ ਨੇ ਆਪ ਹੀ ਕੁਛ ਕਰ ਕੁਰ ਦਿੱਤਾ ਵਿੱਚ। ਨਹੀਂ ਇਹ ਜੀ ਸੌ ਦਾ ਨੋਟ ਆਪ ਦਿੱਤਾ ਜੀ ਆਪਾਂ ਆ, ਸੋਨੇ ਦਾ ਦਿੱਤਾ ਸੌ ਦਾ ਨੋਟ ਸੋਹਣਿਆ, ਹੁਣੇ ਪੰਜ ਸੌ ਦਾ ਹੋਣਾ ਹੀ ਵੇਖੀ। ਤੇ
ਨਹੀਂ, ਤੁਹਾਡੇ ਕੋਲ ਤਾਂ ਲਿਆ ਕਿ ਚਲੋ ਜਰਾ ਅਸੀਂ ਆਪਣਾ ਤੁਹਾਨੂੰ ਟ੍ਰਿਕ ਦਿਖਾ ਸਕੀਏ ਥੋੜਾ ਜਿਹਾ।
ਠੀਕ ਹੈ ਜੀ,
ਥੋੜਾ ਜਿਹਾ ਸਾਈਡ, ਥੋੜਾ ਜਿਹਾ ਪਿੱਛੇ ਹੋ ਕੇ ਕਰੋ ਜਰਾ।
ਲਓ ਜੀ ਲਓ, ਇਹ ਪਾੜ ਨਾ ਦਿਓ ਭਾਜੀ ਕਿਤੇ।
ਨਹੀਂ ਪਾੜਦਾ ਮਹਾਰਾਜ, ਦੇਖੋ ਧਿਆਨ ਨਾਲ ਦੇਖਿਓ ਜੀ, ਸੌ ਦਾ ਨੋਟ ਹੀ ਹੈ ਜੀ।
ਹਾਂ ਸੌ ਦਾ ਹੈ ਜੀ।
ਓਕੇ ਜੀ,
ਉਹ ਤੁਹਾਡਾ ਭਲਾ ਹੋ ਜੇ ਸੋਹਣਿਆ, ਤੇ ਉੱਡਣ ਡਿਆ ਪਿਆ ਓਏ।
ਲਓ ਭਾਜੀ,
ਓਏ ਹੋਏ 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 ਹੋਏ, ਉਹ ਭਾਜੀ ਆ ਕੀ ਕਰਤਾ ਜੀ ਯਾਰ ਤੁਸੀਂ?
ਹੁਣ ਸੋਨਾ, ਹੁਣ ਹੁਣ ਸੋਨੇ ਨੂੰ ਵੀ ਲਾ ਦਈਏ,
ਇਹਨੂੰ ਕੀ ਖੰਭ ਲਾਤੇ ਤੁਸੀਂ? ਆ ਵੇਖੋ ਯਾਰ, ਆ ਕੋ ਭਾਈ ਦੇ ਹੱਥ ਸਾਈਡ ਤੇ ਆ ਤੇ ਕੋਈ ਧਾਗਾ ਤੋਂ ਡਾ ਦੋ, ਡਾ ਦੋ ਮਹਾਰਾਜ, ਇਹਨੂੰ ਵੀ ਡਾ ਦੋ, ਇਹਨੂੰ ਪ- ਪਹੁੰਚਾਓ ਕੋਈ ਕੈਨੇਡਾ ਅਮਰੀਕਾ ਸੁੱਟੋ ਇਹਨੂੰ, ਇਹਨੂੰ ਲਾਗੇ ਛਾਗੇ ਨਾ ਰਹਿਣ ਦਿਓ ਕਿਤੇ।
ਸੋਨੇ ਨੂੰ ਵੀ ਖੰਭ ਲਾ ਦਈਏ, ਡਾ ਦਈਏ। ਲਓ ਜੀ, ਲਓ ਸਾਰਾ ਆਪਣਾ ਨੋਟ,
ਵਾਹ ਜੀ ਵਾਹ, ਕੀ ਭਾਜੀ ਇਹਨੂੰ ਖੰਭ ਲਾਤੇ ਤੁਸੀਂ ਹੈਂ?
ਇਹ ਤੁਹਾਡਾ ਹੀ ਨੋਟ ਹੈ ਮਹਾਰਾਜ।
ਆਪਣਾ ਜੀ, ਆਪਣਾ ਹੀ ਹੈ।
ਹਾਂਜੀ, ਇਹਦਾ ਕੱਢ ਨੂੰ ਮੈਂ ਆਪਣਾ ਵੀ ਲੈ ਸਕਦਾ ਸੀਗਾ, ਪਰ ਨਹੀਂ, ਮੈਂ ਕਿਹਾ ਚਲੋ ਤੁਹਾਡਾ, ਤੁਹਾਡੇ ਨੋਟ ਨਾਲ ਤੁਹਾਡਾ ਜਦੋਂ ਤੁਹਾਨੂੰ ਜਾਦੂ ਦਿਖਾਉਂਦੇ ਹਾਂ।
ਵਾਹ ਜੀ, ਹਾਂਜੀ, ਵਾਹ ਜੀ ਵਾਹ ਭਾਜੀ, ਇਹ ਤੁਸੀਂ ਨੋਟ ਹਵਾ ਹੀ ਉਡਾਤਾ ਜੇ।
ਠੀਕ ਹੈ,
ਤੇ ਵਿਖਾਓ ਵਿਖਾਓ ਮਹਾਰਾਜ, ਵਿਖਾਓ ਜ਼ਰੂਰ।
ਲਓ ਤੁਹਾਨੂੰ ਇੱਕ ਚੀਜ਼ ਹੋਰ ਦਿਖਾ ਦਈਏ ਫਿਰ। ਇਹ ਦੇਖੋ ਜੀ, ਇਹ ਦੋ ਬੋਲ ਨੇ, ਠੀਕ ਆ ਨੀ?
ਅੱਛਾ ਜੀ, ਠੀਕ ਹੈ ਜੀ।
ਦੋ ਬੋਲ, ਇੱਕ ਦੋ ਤਿੰਨ।
ਇਹ ਓ ਵਾਹ ਜੀ ਵਾਹ, ਇਹ ਤੇ ਭਾਜੀ ਚੌਰਸ ਬਣ ਗਈ ਆ ਬਾਲ ਦੀ।
ਬਾਲ ਟੂ ਕਿਊਬ, ਇਹਨੂੰ ਬੋਲਦੇ ਬਾਲ ਟੂ ਕਿਊਬ ਜੀ।
ਹਾਂ, ਇਹ ਕਿਊਬ ਬਣ ਗਈ ਭਾਜੀ, ਕਿਊਬ ਬਣ ਗਈ ਇਹ ਤੇ।
ਬਿਲਕੁਲ।
ਵਾਹ ਵੀ ਵਾਹ,
ਫੇਰ ਕਹਿਣਾ ਬਾਲ ਬਣਾ ਦਈਏ ਫਿਰ।
ਬਣਾ ਦੋ ਬਣਾ ਦੋ ਮਹਾਰਾਜ, ਬਣਾ ਦੋ।
ਲਓ ਜੀ,
ਲਓ ਜੀ, ਕਿਊਬ ਤੋਂ ਹੁਣ ਫੇਰ ਬਾਲ ਬਣਨ ਲੱਗੀ ਜੇ। ਆ ਜੇ ਕਲਾ ਭਾਜੀ ਦੀ। ਓ ਵਾਹ ਬਈ ਵਾਹ, ਆਹ ਤੇ ਭਾਜੀ ਤੁਸੀਂ ਦੋ ਕਰਤੀਆਂ, ਵਿਖਾਓ ਤੇ ਸਹੀ ਕੀ ਇਹ ਕੀ ਚੱਕਰ ਕੀ ਆ।
ਲਓ ਜੀ,
ਹੈਂ, ਇਹ ਵੀ ਭਾਜੀ ਪੂਰੀ ਗੋਲ ਆ ਜੀ।
ਬਿਲਕੁਲ ਗੋਲ ਹੈ ਜੀ।
ਵਾਹ ਬਈ ਵਾਹ,
ਲਓ ਜੀ, ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਿੰਦੇ ਆ।
ਇਹ ਭਾਜੀ ਨੇ ਪਟਾਰੀ ਖੋਲੀ ਜੇ ਅੱਜ।
ਇਹ ਡਾਈਸ ਬੈਗ ਹੈ ਜੀ, ਡਾਈਸ ਡਾਈਸ ਬਾਕਸ ਬੋਲਦੇ ਇਹਨੂੰ।
ਹਾਂਜੀ, ਠੀਕ ਆ ਜੀ, ਠੀਕ, ਹਾਂਜੀ,
ਇੱਕ ਦੋ ਤਿੰਨ, ਤਿੰਨ ਡਾਈਸ ਨੇ। ਠੀਕ ਹੈ ਜੀ, ਠੀਕ ਹੈ ਜੀ। ਇੱਕ ਮੈਂ ਕੱਢ ਲਈ,
ਹਾਂ ਠੀਕ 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 ਠੀਕ। ਇੱਕ ਕੱਢ ਲਈ ਹੈ ਜੀ ਤੁਸੀਂ।
ਇਹ ਮੈਂ ਪੋਕਟ 'ਚ ਪਾ ਲਈ ਹੈ।
ਪਾਲੀ ਜੀ ਪਾਲੀ।
ਠੀਕ ਹੈ ਜੀ, ਇਹ ਪੋਕਟ 'ਚ ਪੈ ਗਈ।
ਹਾਂਜੀ ਹਾਂਜੀ ਹਾਂਜੀ, ਪਾਲੀ।
ਠੀਕ ਹੈ ਜੀ, ਦਿਖਾਓ ਜੀ, ਦੋ ਹੀ ਹੈ, ਇੱਕ ਦੋ।
ਹਾਂ, ਦੋ ਦੋ ਰਹਿ ਗਈਆਂ ਜੀ। ਇੱਕ ਤੁਸੀਂ ਪਾਕਟ 'ਚ ਪਾ ਲਈ ਹੈ, ਦੋ ਰਹਿ ਗਈਆਂ ਬਾਕੀ।
ਦਿਖਾ ਵੀ ਦਿੰਦੇ ਖੜਕਾ ਕੇ ਤੁਹਾਨੂੰ।
ਹਾਂਜੀ, ਆਂਡੀ ਆਂਡੀ ਜੀ, ਆਂਡੀ, ਆਵਾਜ਼ ਆਂਡੀ।
ਆਵਾਜ਼ ਆ ਰਹੀ ਹੈ ਨਾ? ਦੋ ਹੀ ਹੈ ਨਾ? ਦੋ ਹੀ ਹੈ ਨਾ?
ਹਾਂਜੀ, ਦੋ।
ਫੂਕ ਮਾਰਦੇ ਆਪਾਂ ਫੇਰ।
ਮਾਰਦੀ ਜੀ ਮਾਰਦੀ।
ਮੈਜਿਕ ਕੀਤਾ।
ਓਏ ਹੋਏ ਹੋਏ ਹੋਏ, ਇਹ ਤੇ ਭਾਜੀ ਤਿੰਨ ਹੋ ਗਈਆਂ ਯਾਰ, ਇਹ ਕਿਹੜੇ ਹਿਸਾਬ ਨਾਲ?
ਇੱਕ ਦੋ ਤਿੰਨ।
ਇਹ ਤੇ ਤਿੰਨ ਹੋ ਗਈਆਂ ਜੀ, ਇੱਕ ਤਾਂ ਤੁਸੀਂ ਪਾਕਟ 'ਚ ਪਾਈ ਸੀ।
ਇਹਨੂੰ ਹੀ ਮੈਜਿਕ ਬੋਲਦੇ ਆ ਭਾਜੀ, ਇਹਨੂੰ ਹੀ ਮੈਜਿਕ ਬੋਲਦੇ ਆ ਭਾਜੀ।
ਓਏ ਹੋਏ ਹੋਏ, ਇਹ ਤੇ ਭਾਜੀ ਤੁਸੀਂ ਪੂਰੀ ਐ ਕਲਾ ਜੀ ਤੁਹਾਡੇ ਕੋਲ।
ਲਓ ਜੀ, ਆ ਫੇਰ ਤੋਂ ਚੁੱਕ ਲਈ ਆਪਾਂ, ਫੇਰ ਆਪਾਂ ਪੋਕਟ 'ਚ ਪਾ ਲਈ ਹੈ।
ਹਾਂਜੀ ਹਾਂਜੀ, ਠੀਕ ਹੈ ਜੀ।
ਇਹ 'ਚ ਇਹ 'ਚ ਦੋ ਹੀ ਨੇ ਦੇਖੋ।
ਹਾਂਜੀ ਹਾਂਜੀ,
ਠੀਕ ਹੈ ਜੀ।
ਇਹ ਖੜਕਣ ਡਈਆਂ ਜੀ ਇਹ 'ਚ। ਲੈ ਜੀ, ਇਹ ਫੇਰ ਜੇਬ ਚੋਂ ਨਿਕਲ ਆਈ ਤੁਹਾਡੇ।
ਲਓ ਜੀ,
ਓਏ ਹੋ ਹੋ ਹੋ, ਵਾਹ ਬਈ ਵਾਹ, ਇਹ ਭਾਜੀ ਤੁਸੀਂ ਐ ਪੂਰਾ ਜਾਦੂ ਵਿਖਾਇਆ ਜੇ।
ਲਓ ਜੀ, ਬਸ ਇਹ ਆਪਣਾ ਟ੍ਰਿਕਸ ਹੁੰਦੇ ਜੀ।
ਅੱਛਾ ਜੀ, ਇਹ ਮੇਨ ਉਹਦਾ ਭਾਜੀ ਹੁੰਦੀ ਹੱਥ ਦੀ ਸਫਾਈ ਆ ਕਿ ਜਾਂ ਕੀ ਹਿਸਾਬ ਕਿਤਾਬ ਹੁੰਦਾ ਜੀ?
ਜੀ ਬਿਲਕੁਲ, ਹੱਥ ਦੀ ਸਫਾਈ ਇਹ
ਇਹ ਦੱਸੋ ਜ਼ਰੂਰ ਆਡੀਅੰਸ ਨੇ, ਨਾ ਕਈਆਂ ਨੇ ਵੇਖ ਕੇ ਪੁੱਛਣਾ ਜੀ ਜ਼ਰੂਰ।
ਹੁੰਦੀ, ਹੱਥ ਦੀ ਸਫਾਈ ਇਹਨੂੰ ਬੋਲਦੇ ਹੱਥ ਦੀ ਸਫਾਈ ਹੈ, ਕਿਉਂਕਿ ਇਹਨੂੰ ਸਫਾਈ ਨਾਲ ਕੀਤਾ ਜਾਂਦਾ।
ਹਾਂਜੀ,
ਇਹ ਪ੍ਰੈਕਟਿਸ ਕਰ ਕਰਕੇ ਸਫਾਈ ਆਉਂਦੀ, ਤਾਂ ਇਹਨੂੰ ਹੱਥ ਦੀ ਸਫਾਈ ਬੋਲਦੇ ਆ।
ਠੀਕ ਆ।
ਕਹਿੰਦਾ ਮੈਂ ਤੁਹਾਨੂੰ ਦਿੰਦਾ, ਤੁਸੀਂ ਕਰੋ, ਤੁਹਾਡੇ ਕੋਲ ਨਹੀਂ ਹੋਣਾ।
ਨਹੀਂ ਨਹੀਂ ਹੋਣਾ ਆਪਣੇ ਕੋਲ ਨਹੀਂ।
ਠੀਕ ਹੈ ਨਾ? ਤੁਸੀਂ ਇਹਨੂੰ ਇਲਿਊਜ਼ਨ ਨੂੰ ਸ਼ੋਅ ਆਫ ਕਰ ਦੋਗੇ।
ਠੀਕ ਹੈ ਜੀ।
ਠੀਕ ਹੈ, ਮੈਂ ਕਰਕੇ ਦਿਖਾਇਆ, ਮੇਰੇ ਸਫਾਈ ਨਾਲ ਹੁੰਦਾ ਕੰਮ ਸਾਰਾ।
ਹਾਂਜੀ
ਬਾਕੀ ਇਹ ਜਾਦੂ ਉਹ ਜਾਦੂ ਨਹੀਂ ਜਿਹੜਾ ਤਾਂਤਰਿਕ ਵਾਲਾ, ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀਗਾ, ਇਹ ਜਾਦੂ ਟੂਨੇ ਵਾਲਾ ਨਹੀਂ ਹੈਗਾ, ਇਹ ਟ੍ਰਿਕਸ ਹੁੰਦੇ ਨੇ, ਇਹ ਸਿਰਫ ਐਂਟਰਟੇਨਮੈਂਟ ਵਾਸਤੇ
ਹਾਂਜੀ ਹਾਂਜੀ, ਠੀਕ ਆ ਠੀਕ ਆ। ਤੇ ਇਹ ਤੁਸੀਂ ਮੇਨ ਭਾਜੀ ਆਪਣਾ ਪਾਰਟੀਆਂ ਵਗੈਰਾ, ਕਿੱਟੀ ਪਾਰਟੀ ਜਾਂ ਬਰਥਡੇ ਪਾਰਟੀ ਤੇ ਤੁਸੀਂ ਜੇ ਕੋਈ ਤੁਹਾਨੂੰ ਬੁਲਾਵੇ ਤੇ ਤੁਸੀਂ ਬੱਚਿਆਂ ਦਾ ਐਂਟਰਟੇਨਮੈਂਟ ਕਰਨਾ ਹੋਵੇ ਤੇ ਜ਼ਰੂਰ ਚਾਹੀਦਾ।
ਜੀ। ਬਿਲਕੁਲ ਜਾਈਦਾ ਜੀ ਮੇਰੇ, ਹਾਂਜੀ ਲੱਗਦੇ ਜੀ।
ਤੇ ਨੰਬਰ ਦੋ ਭਾਜੀ ਤੁਸੀਂ ਇੱਕ ਵਾਰੀ ਫੇਰ ਆਪਣਾ ਇਹਦੇ ਤੇ ਵੀਡੀਓ ਦੇ ਵਿੱਚ, ਜੇ ਕਿਸੇ ਨੇ ਤੁਹਾਨੂੰ ਬੁਲਾਉਣਾ ਹੋਵੇ ਐਂਟਰਟੇਨਮੈਂਟ, ਕਿੰਨੇ ਕੁ ਟ੍ਰਿਕ ਭਾਜੀ ਕਰ ਲੈਂਦੇ ਉਦਾਂ ਤੁਸੀਂ?
ਜੀ ਮੇਰਾ ਘੰਟੇ ਦਾ, ਸਵਾ ਘੰਟੇ ਦਾ ਸ਼ੋਅ ਹੁੰਦਾ ਹੈ।
ਅੱਛਾ, ਫੁੱਲ ਸ਼ੋ ਪੂਰਾ।
ਹਾਂਜੀ ਘੰਟੇ
ਠੀਕ ਆ ਜੀ, ਤੇ ਜ਼ਰੂਰ ਨੰਬਰ ਦਿਓ ਜੀ ਆਪਣਾ, ਜੇ ਕਿਸੇ ਨੇ ਤੁਹਾਨੂੰ ਬੁਲਾਉਣਾ ਹੋਵੇ ਤੇ ਜ਼ਰੂਰ ਬੁਲਾ ਸਕਦਾ ਜੀ।
ਜੀ ਬਿਲਕੁਲ ਜੀ। ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਸੌ ਦੋ ਸੈਂਤੀ ਦੋ ਸੌ ਅੱਸੀ।
ਠੀਕ ਆ ਜੀ। ਤੇ ਆਪਣੀ ਫੀਸ ਵਗੈਰਾ ਉਹ ਤੁਸੀਂ ਆਪਣਾ ਚਲੋ ਮੋਬਾਈਲ ਤੇ ਆਪਣਾ ਤੁਸੀਂ ਕਰ ਲਿਓ।
ਹਾਂਜੀ ਜੇ ਹਾਂਜੀ ਹਾਂਜੀ ਹਾਂਜੀ, ਉਹ ਅਲੱਗ ਅਲੱਗ ਚਾਰਜਸ ਹੁੰਦੇ ਸਰ।
ਅੱਛਾ ਜੀ, ਵੀ ਠੀਕ ਹੈ, ਜਿੰਨੇ ਜਿੰਨਾ ਟਾਈਮ ਵੱਧ ਲਾਉਣਾ ਉਸ ਹਿਸਾਬ ਨਾਲ ਨਾ ਤੁਹਾਡਾ ਰੇਟ।
ਹਾਂਜੀ, ਜਿਸ ਤਰ੍ਹਾਂ ਦਾ ਕੰਮ ਪ੍ਰੋਗਰਾਮ ਕਰਾਉਣਾ ਹੈ ਕਿਸੇ ਨੇ। ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ, ਸਹੀ ਹੈ ਜੀ।
ਬਾਕੀ ਜੀ ਜੇ ਵਧੀਆ ਲੱਗਾ ਤੇ ਆਸ਼ੀਰਵਾਦ ਦੇਣਾ ਜੀ ਬੱਚੇ ਨੂੰ।
ਜਾਂ ਬੱਚਿਆਂ ਦੀ ਕੋਈ ਬਰਥਡੇ ਪਾਰਟੀ ਆ ਤੇ ਉਹਦੇ ਵਾਸਤੇ ਜੇ ਆਪਣਾ ਤੁਸੀਂ ਐਂਟਰਟੇਨ ਬੱਚਿਆਂ ਦੇ ਕਰਨ ਵਾਸਤੇ ਭਾਜੀ ਨਾਲ ਸੰਪਰਕ ਕਰਨਾ ਤੇ ਭਾਜੀ ਨੇ ਤੁਹਾਨੂੰ ਨੰਬਰ ਆਪਣਾ ਦਿੱਤਾ ਤੇ ਜਰੂਰ ਇਹਨਾਂ ਦੇ ਨਾਲ ਸੰਪਰਕ ਕਰਕੇ ਤੁਸੀਂ ਇਹਨਾਂ ਨੂੰ ਬੁਲਾ ਸਕਦੇ ਜੇ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਕਿਵੇਂ ਦੀ ਲੱਗੀ ਹੈ, ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ। ਤੇ ਬਾਕੀ ਠੀਕ ਹੈ ਜੀ, ਮਿਲਦੇ ਹੁਣ ਤੁਹਾਨੂੰ ਅਗਲੇ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।